ਬਹੁਤ ਹੀ ਸ਼ਾਨਦਾਰ ਝੋਟੀ ਬਾਈ ਜੀ, ਟੌਪ ਦੀ ਨਸਲ ਹੈ ਤੇ ਟੌਪ ਕੁਆਲਿਟੀ ਦਾ ਥਣ ਲੱਗਿਆ ਬਾਈ ਜੀ। ਤੇ ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ। ਕੱਦ ਘੱਟ ਬਹੁਤ ਹੈ ਬਾਈ ਝੋਟੀ, ਸਿੰਗਾਂ ਸੁੰਗਾਂ ਚੈੱਕ ਕਰ ਸਕਦੇ ਹੋ, ਬਹੁਤ ਟੌਪ ਕੁਆਲਿਟੀ ਦੀਆਂ ਨੇ ਤੇ ਸ਼ਾਨਦਾਰ ਕੁਆਲਿਟੀ ਬਾਈ ਜੀ। ਤੇ ਪੂਰੀ ਲਵਾਂਗੇ ਜਾਣਕਾਰੀ ਤੇ ਚੈੱਕ ਕਰੋ ਬਾਈ ਜੀ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ, ਪੂਰੇ ਨਿਖੜਵੇਂ ਥਣ ਨੇ, ਟੌਪ ਕੁਆਲਿਟੀ ਦਾ ਤੇ ਸ਼ਾਨਦਾਰ ਪਸ਼ੂ ਬਾਈ ਦੁੱਧ ਵਾਲਾ। ਤੇ ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ। ਤੇ ਕੱਦ ਕਾਠ ਵੀ ਬਹੁਤ ਹੈ ਬਾਈ ਝੋਟੀ ਦਾ ਤੇ ਸਿੰਗਾਂ ਦੀ ਖੁੰਡੀ ਬਾਈ ਜੀ, ਟੌਪ ਦਾ ਪਸ਼ੂ ਹੈ, ਨਗੀਨਾ ਪਸ਼ੂ। ਤੇ ਬਾਈਆਂ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਕੱਦ ਕਾਠ ਦੇਖੋ ਬਾਈ ਜੀ ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ, ਸ਼ਾਨਦਾਰ ਪਸ਼ੂ ਬਾਈ ਜੀ ਤੇ ਟੌਪ ਕੁਆਲਿਟੀ ਦਾ। ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਵੀਰੇ ਤੇ ਟੌਪ ਦਾ ਪਸ਼ੂ ਬਾਈ ਦੁੱਧ ਵਾਲਾ। ਬਾਈ ਦੁੱਧ ਕਿੰਨਾ ਥੱਲੇ ਉਹਦੇ ਜੀ?
उतने उतने बारह किलो दूध है।
ठीक है भाई जी। ते कितना मूल्य रखा आपने उसका?
मोल रखने का एक चालीस, उसका दस हजार छोड़ देंगे, एक तीस की दे देंगे।
कितने की छोड़ दोगे लास्ट? ठीक है भाई जी। और इसके अलावा कौन सा पशु आपके पास?
बस अपने पास दो बच गई, चार लेके आए थे।
ठीक है, दो हो गए सेल।
हाँ दो दे दो सेल कर।
ठीक है। ते अपना पूरा एड्रेस बताओ दोगे भाई?
जिला रोहतक है, गांव मंगाली अपना हिसार के पास, और रियास अपनी रोहतक में।
हाँ जी, हाँ जी, ठीक है जी, ठीक है भाई जी। ते मोबाइल नंबर बोल दोगे?
अठानवे एक सौ, ये तो बड़े परेशान करते हैं यार मोबाइल नंबर से तो,
नहीं, मैं बोल देता हूँ भाई, जिन जिन्हें वीरा ने लेना होता है पशु वही फोन करे सिर्फ। ते ऐसे हाँ ठीक है भाई जी, है ना।
ये बड़े परेशान करते हैं यार। नहीं मोबाइल नहीं रहने दे यार, नहीं रात को भी बड़े परेशान करते हैं यार।
फिर भी जी मोबाइल नंबर।
मोबाइल नंबर है वीरे अठानवे एक सौ तेईस बासठ एक सौ चौरासी।
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬਾਈ ਜੀ ਜਿਹੜੇ ਨੇ ਪਸ਼ੂ ਲੈਣਾ ਹੁੰਦਾ ਵੀਰ ਉਹੀ ਫੋਨ ਕਰਨਾ। ਤੇ ਬਾਕੀ ਸਵੇਰੇ ਨੌਂ ਤੋਂ ਪੰਜ ਵਿੱਚ ਤੁਸੀਂ ਫੋਨ ਕਰ ਸਕਦੇ ਹੋ। ਤੇ ਬਾਕੀ ਬਾਈ ਜੀ ਕਿਉਂਕਿ ਬਾਕੀ ਵਾਲੇ ਪਰਸਨਲ ਲਾਈਫ ਵੀ ਹੁੰਦੀ ਹੈ, ਡਿਸਟਰਬੈਂਸ ਹੁੰਦੀ ਹੈ ਬਾਈ ਜੀ, ਤੇ ਉਹੀ ਫੋਨ ਕਰਨਾ ਮੇਰਾ ਵੀਰ ਜਿਹੜਾ ਨਹੀਂ ਨਾ ਪਸ਼ੂ ਲੈਣਾ ਹੈ।
हाँ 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 हाँ
ਠੀਕ ਹੈ ਬਾਈ ਜੀ।
धन्यवाद।
ਤੇ ਚੰਗੇ ਪਸ਼ੂ ਸੀਗੇ ਬਾਈ ਕੋਲੇ ਤੇ ਟੌਪ ਕੁਆਲਿਟੀ ਦੇ। ਤੇ ਬਾਕੀ ਬਾਈ ਜੀ ਚੰਗੇ ਪਸ਼ੂ ਹੁੰਦੇ ਬਾਈਆਂ ਕੋਲੇ। ਤੇ ਬਾਈ ਜੀ ਚੰਗੇ ਪਸ਼ੂ ਆਏ ਹੋਏ ਨੇ ਇੱਥੇ ਜੀ। ਚੱਲਦਾ ਜੀ ਸ਼ਿੰਗਾਰ ਦਾ ਕੰਮ ਜੀ। ਬਾਕੀ ਬਾਈਆਂ ਕੋਲੇ ਟੌਪ ਦੀਆਂ ਝੋਟੀਆਂ ਹੁੰਦੀਆਂ ਬਾਈ ਜੀ, ਟੌਪ ਦੀਆਂ, ਹਰਿਆਣੇ ਚੋਂ ਲਿਆਉਂਦੇ ਬਾਈ ਝੋਟੀਆਂ ਤੇ ਚੰਗੇ ਪਸ਼ੂ ਹੁੰਦੇ ਬਾਈ ਦੁੱਧ ਵਾਲੇ। ਤੇ ਸਾਰੀਆਂ ਬਾਰੇ ਜਾਣਕਾਰੀ ਲਵਾਂਗੇ, ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਬਾਈ ਬਹੁਤ ਟੌਪ ਕਲਾਸ ਦਾ ਕੰਮ ਹੈ ਬਾਈਆਂ ਦਾ ਜੀ ਤੇ ਚੰਗੇ ਪਸ਼ੂ ਹੁੰਦੇ ਬਾਈਆਂ ਕੋਲੇ ਜੀ। ਬਾਈ ਕੀ ਹਾਲ ਹੈ ਜੀ?
ਵਧੀਆ ਵੀਰੇ।
ਠੀਕ ਹੈ ਜੀ। ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ ਜੀ?
ਅੱਜ ਜੀ ਤਿੰਨ ਲਿਆ ਵੀਰੇ।
ਠੀਕ ਹੈ ਬਾਈ ਜੀ। ਤੇ ਚੱਲ ਰਿਹਾ ਸ਼ਿੰਗਾਰ ਦਾ ਕੰਮ ਬਾਈ ਜੀ?
ਚੱਲ ਰਿਹਾ ਸਫਾਈ ਦਾ।
ਠੀਕ ਹੈ ਬਾਈ ਜੀ। ਤੇ ਚੰਗੇ ਪਸ਼ੂ ਹੁੰਦੇ ਨੇ ਬਾਈਆਂ ਕੋਲੇ
ਸੌਦਾ ਵੀ ਹੋ ਰਿਹਾ।
ਠੀਕ ਹੈ ਬਾਈ ਜੀ।
ਜੇ ਬਾਈ ਲੈ ਜੂ ਕਰਮ ਵਾਲਾ ਤਾਂ ਮੀਣੀ ਕੱਟੀ ਦਾ ਚੱਲਦਾ।
ਠੀਕ ਹੈ ਬਾਈ ਜੀ। ਇਹ ਕੱਟੀ ਚੱਲ ਰਿਹਾ ਬਾਈ?
ਹਾਂ ਜੀ ਹਾਂ, ਮੀਣੀ ਕੱਟੀ ਦਾ
ਠੀਕ ਹੈ ਬਾਈ ਜੀ। ਜਿਹੜੀ ਇਹ ਮੀਣੀ ਬਾਈ ਕਿਹੜੀ ਫ- ਫਲੂਣੇ ਆ ਕਿ ਦੂਜੇ?
ਆ ਬਲੂਣਾ ਚੌਕ ਦੇ ਦੰਦ ਕੱਢਦੀ ਆ ਬਾਈ।
ਅੱਛਾ, ਠੀਕ ਹੈ ਬਾਈ ਜੀ।
ਹਾਂ, ਦੁੱਧ ਵੀ ਚੌਦਾਂ ਕਿਲੋ, ਨੰਬਰ ਲੈ ਲਓ ਚਾਹੇ ਘਰੋਂ ਲਿਆਉਣਾ।
ਅੱਛਾ, ਪੂਰੇ ਐਨ ਕੰਡੇ ਵਾਲਾ ਜੀ।
ਐਨ ਕੰਡੇ ਲਾ ਕੇ ਚੌਦਾਂ ਕਿਲੋ ਦੁੱਧ।
ਠੀਕ ਹੈ ਬਾਈ ਜੀ। ਤੇ ਧਾਰ ਧੁਰ ਕਿਵੇਂ ਇਹਦੀ?
ਰੂੰ ਵਰਗੀ ਪੋਲੀ ਵੀਰੇ, ਰੂੰ ਵਰਗੀ ਪੋਲੀ, ਕਿਸੇ ਗੱਲ ਦਾ ਕੋਈ।
ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਲੈਣ ਦੇਣ?
ਮੁੱਲ ਦਾ ਦੋ ਲੱਖ ਰੁਪਏ ਰੱਖਿਆ।
ਕਿੱਥੇ ਤੱਕ ਛੱਡ ਦੋਗੇ?
ਇਹ ਇੱਕ ਪਚੱਤਰ ਦੀ। ਹਾਂ ਵਰਨਾ।
ਪੱਕਾ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਚੈੱਕ ਕਰ ਸਕਦੇ ਹੋ ਤੁਸੀਂ ਜੀ, ਬਹੁਤ ਹੀ ਸ਼ਾਨਦਾਰ ਕੁਆਲਿਟੀ 'ਚ ਬਾਈ ਜੀ ਮਿਣੀ ਝੋਟੀ ਹੈ ਬਾਈ ਜੀ, ਟੌਪ ਕੁਆਲਿਟੀ 'ਚ। ਤੇ ਥਣ ਥੁਣ ਚੰਗਾ ਲੱਗਿਆ ਬਾਈ ਜੀ, ਪੂਰੇ ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਤੇ ਟੌਪ ਕੁਆਲਿਟੀ 'ਚ ਬਾਈ ਜੀ।
ਇਹ ਤੈਨੂੰ ਅੱਜ ਅੱਜ ਤੁਹਾਡੀ ਨਹੀਂ ਰੱਖੀ ਲੈ ਜਾਊਗਾ।
ਤੇ ਟੌਪ ਦਾ ਪਸ਼ੂ ਹੈ ਬਾਈ ਜੀ ਤੇ ਦੁੱਧ ਵਾਲਾ ਪਸ਼ੂ ਬਾਈ ਜੀ।
ਤਾਂ ਵੀ ਤੈਨੂੰ ਨਫਾ ਦਊ।
ਤੇ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਬਾਈ ਜੀ, ਥੋੜੀ ਡਰਦੀ ਹੈ। ਤੇ ਦੁੱਧ ਵਾਲਾ ਪਸ਼ੂ ਬਾਈ ਜੀ, ਤੇ ਟੌਪ ਕੁਆਲਿਟੀ 'ਚ ਹੈ ਬਾਈ ਜੀ, ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ।
ਤੇਰੇ ਨਾਲ ਤਾਂ ਫੇਰ ਪਾਂਦਾ ਅਗਲਾ ਵੱਧ ਵੇਚਾਂਗੇ। ਮੈਂ ਤਾਂ ਵੇਚਣਾ ਹੀ ਆ।
ਮੈਂ ਤਾਂ ਵੇਖਦੇ ਮੈਂ ਤਾਂ ਗਾਂ ਖਾ ਸਕਦੇ।
ਚੱਲ ਰਿਹਾ ਬਾਈਆਂ ਦਾ, ਦੇਖਦੇ ਕਿੱਥੇ ਕੁ ਤੱਕ ਨਿਕਲ ਨਿਬੜਦੀ ਹੈ।
ਹਾਂ, ਗਾਹ ਕੇ ਰਾਈ ਦਾ
ਅਸੀਂ ਤੂੰ ਸਾਡਾ ਗਾਹਕ ਆ। ਹਾਂ, ਤੈਨੂੰ ਲੱਗਿਆ ਦੀ ਨਫਾ ਤਾਂ ਦੂਰ ਦੀਆਂ ਗੱਲਾਂ ਨੇ।
ਕਿੰਨਾ ਕੁ ਫਰਕ ਰਹਿ ਗਿਆ ਵੀਰ?
ਫਰਕ ਬਾਈ, ਇਹਦੇ ਫਰਕ ਬਾਈ, ਇਹ ਬਾਹਰ ਟਿਚਰਾਂ ਹੀ ਕਰੀ ਜਾਂਦਾ ਸਾਡੇ ਨਾਲ।
ਉਹ ਲਾ ਲਾ ਮੂਰੇ ਲਾ ਲਾ ਪੁੱਤ ਕੇ।
ਹੋਰ ਅਸੀਂ ਇਹਦੇ ਨਾਲ ਸੌਦੇਬਾਜ਼ੀ ਬਣਨ ਚ ਬੜੇ ਨਹੀਂ।
ਉਹ ਤੂੰ ਹੋ ਜਾ ਬੁੱਟਾ, ਤੂੰ ਹੋ ਜਾ, ਤੁਸੀਂ ਨਾਲ ਉਹ ਪਿਓਰ ਬੁੱਟਾ ਨਾ ਬਾਈ।
ਕਿੱਥੇ ਆ ਖੜ ਜਾ, ਮੈਂ ਆ ਖੜ ਜਾ।
ਜਿਹੜਾ ਦੇ ਕੋਈ ਨਾ ਮੰਡੀ ਖੁੱਲਾ ਲਵੇ ਲੱਗੀ ਪਿਆ ਗੱਲ ਆਨੇ ਨਾਲ ਕੋਲ ਤੋਰ ਹੁਣ ਮੈਂ ਵੀ ਖੋਲ
ਤੇ ਸ਼ਾਨਦਾਰ ਝੋਟੀ ਬਾਈ ਜੀ, ਟੌਪ ਕੁਆਲਿਟੀ ਚ ਤੇ ਸ਼ਾਨਦਾਰ ਪਸ਼ੂ ਹੈ।
ਬਾਈ ਸਾਡੇ ਨਾਲ, ਅਸੀਂ ਇਹਦੇ ਨਾਲ ਸੌਦੇਬਾਜ਼ੀ ਬੜੀ ਨਹੀਂ।
ਬੱਚੇ ਜਗ੍ਹਾ ਤੂੰ ਕਾਲੇ ਨਾਲੂਆ ਨਾਲਾ ਕਿੰਨਾ
ਇੱਕ ਮੂਹਰਲਾ ਇੱਕ ਪਿਛਲਾ ਦੰਦ ਚੜਾਉਂਦੇ ਨੇ।
ਮਗਰ ਬੱਚਾ ਕਿਆ ਬਾਈ ਇਹਦੇ?
ਬਸ ਸਿਮੇ ਕੱਟਾ ਵੀਰੇ ਕੱਟਾ।
ਮਗ ਬਾਈ ਟੌਪ ਕੁਆਲਿਟੀ ਚ ਨਾਲ ਕੱਟਾ ਹੈ ਤੇ ਬਹੁਤ ਹੀ ਸ਼ਾਨਦਾਰ ਝੋਟੀਆਂ ਬਾਈਆਂ ਕੋਲੇ ਬਾਈ।
ਐਮ ਦਾ ਤੋਰ ਸੇ ਮੈਂ ਮਾੜੀ ਕੱਢ ਓਏ ਫੁੱਟ ਵੀਡੀਓ ਬਣਾਵਾਂ ਤੇਰੀ। ਆਹ ਵੀਡੀਓ ਬੰਦੇ ਦੀ ਬਣਾ ਦੀ ਮਾੜੀ ਜੀ ਮੁੰਡੇ ਦੀ ਨਵਾਂ
ਤੇ ਚੰਗਾ ਪਸ਼ੂ ਬਾਈ ਜੀ, ਸ਼ਾਨਦਾਰ ਕੁਆਲਿਟੀ ਬਾਈ ਕੋਲ ਟੌਪ ਕੁਆਲਿਟੀ ਦੀ ਝੋਟੀ ਹੈ ਤੇ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ।
ਬਾਰੀ ਖੜੀ ਆ ਵੀਰੇ ਸਾਰੀ ਮੰਡੀ ਚ, ਸਾਰੀ ਮੰਡੀ ਚ
ਤੇ ਮੀਣੀਆਂ 'ਚ ਬਾਈ ਜਿਹੜਾ ਸ਼ੌਂਕੀ ਮੀਣੀ ਰੱਖਣ ਦਾ ਤੇ ਬਾਈਆਂ ਨੇ ਕਰ ਸਕਦਾ ਕੰਟੈਕਟ। ਚੰਗਾ ਪਸ਼ੂ ਬਾਈ ਦੁੱਧ ਵਾਲਾ ਤੇ ਟੌਪ ਕੁਆਲਿਟੀ 'ਚ ਬਾਈ ਜੀ। ਜਾਇਜ਼ ਰੇਟ ਰੱਖਿਆ ਬਾਈਆਂ ਨੇ ਇਹਦਾ ਪੂਰਾ ਲੈਣ ਦੇਣ ਵਾਲਾ। ਤੇ ਥਣ ਥੁਣ ਬਹੁਤ ਚੰਗਾ ਬਾਈ ਝੋਟੀ ਦਾ ਤੇ ਕੱਦ ਕਾਠ ਵੀ ਚੰਗਾ ਬਾਈ ਜੀ ਤੇ ਨਿਖੜਵੇਂ ਥਣ ਨੇ ਬਾਈ ਜੀ ਤੇ ਸਿੱਧੇ ਥਣ ਨੇ ਬਾਈ ਜੀ, ਪੂਰੇ ਟੌਪ ਕੁਆਲਿਟੀ 'ਚ ਬਾਈ ਜੀ ਤੇ ਟੌਪ ਕੁਆਲਿਟੀ 'ਚ ਬਾਈ ਜੀ।
ਅਰੇ ਕੰਚ ਨੂੰ ਦੇਖੀ ਦੇ ਰੰਗ
ਇੱਕ ਗੱਲ ਹੋਰ ਵੀ ਆ ਨਾ, ਤੈਨੂੰ ਮੰਡੀ ਤੋਂ ਹੁਣ ਤੂੰ ਮੈਂ ਲੈ ਸਕੇ, ਤੂੰ ਮੈਂ ਹੀ ਨਹੀਂ ਲੈ ਸਕਦਾ ਹੁਣ ਮੰਡੀ 'ਚ। ਤੂੰ ਆਖੇਗਾ ਮੀਣੀ ਲੈਣੀ ਆ, ਤੇਰੇ ਅੰਦਰ ਮੈਨੇ ਹੋਰ ਹੋ ਲੈਣਾ। ਸਹੀ, ਇਹ ਸੱਚਾਈ ਦੀ ਗੱਲ ਆ।
ਠੀਕ ਹੈ ਬਾਈ ਜੀ।
ਨਹੀਂ ਭਰਾ, ਪਤਾ ਕੀ ਆ, ਅਸੀਂ ਬੰਦੇ ਨੂੰ ਆਏ ਨਿਆਣਾ ਸੀਗਾ, ਦੂਜੇ
ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਅਗਲੀ ਝੋਟੀ ਬਾਈ ਜੀ। ਇਹ ਵੀ ਬਾਈ ਟੌਪ ਕੁਆਲਿਟੀ 'ਚ ਬਾਈ, ਚੈੱਕ ਕਰੋ।
ਦੂਜੇ ਲੋਟ ਨਿਆਣਾ ਪਾ ਦਿੰਦੇ ਆ।
ਤੇ ਕੱਦ ਕਾਠ ਚੰਗਾ ਇਹਦਾ ਵੀ ਝੋਟੀ ਦਾ ਤੇ ਪੂਰੇ ਨਿਖੜਵੇਂ ਥਣ ਨੇ, ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਤੇ ਚੰਗਾ ਪਸ਼ੂ ਬਾਈ ਜੀ।
ਤੇ ਥਣ ਚੈੱਕ ਕਰੋ ਬਾਈ ਜੀ, ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਤੇ ਲੰਬਾ ਥਣ ਹੈ ਬਾਈ ਜੀ, ਟੌਪ ਕੁਆਲਿਟੀ 'ਚ ਵੀ। ਸਿੰਗ ਸੁੰਗ ਚੰਗੇ ਨੇ ਝੋਟੀ ਦੇ ਤੇ ਕੱਦ ਕਾਠ ਵੀ ਬਹੁਤ ਹੈ ਬਾਈ ਜੀ। ਤੇ ਸ਼ਾਨਦਾਰ ਪਸ਼ੂ ਬਾਈ ਦੁੱਧ ਵਾਲਾ ਤੇ ਟੌਪ ਕੁਆਲਿਟੀ ਹੈ ਬਾਈ ਜੀ। ਤੇ ਮਗਰ ਇਹਦੇ ਬੱਚਾ ਹੈਗਾ ਬਾਈ ਜੀ, ਕੱਟੀ ਬਾਈ ਜੀ, ਨਾਲ ਪੂਰਾ ਤੋਹਫਾ ਤੇ ਸਿੰਗਾਂ ਦੀ ਖੁੰਡੀ ਹੈ ਬਾਈ ਜੀ। ਤੇ ਬਾਈ ਇਹ ਵੀ ਫਲੂਣੇ ਕੱਟੀ ਕਿ ਦੂਜੇ ਆ ਇਹ?
ਜਿਹੜੀ ਇਹ ਦੂਜਾ ਸੂਆ ਦੁੱਧ ਇਹਦੇ ਵੀ ਤੇਰਾਂ ਕਿਲੋ ਆ ਕੰਡੇ ਵਾਲਾ।
ਅੱਛਾ ਦੂਜਾ, ਠੀਕ ਹੈ ਬਾਈ ਜੀ। ਐਨ ਕੰਡੇ ਵਾਲਾ ਪੂਰਾ।
ਆਇਆ ਨਹੀਂ, ਆਪਣੀ ਗਰੰਟੀ ਵਾਲਾ ਹੋਊਗਾ।
ਠੀਕ ਹੈ ਬਾਈ ਜੀ। ਤੇ ਧਾਰ ਧੁਰ ਕਿਵੇਂ ਇਹਦੀ?
ਰੂ ਧਾਰ ਨਹੀਂ ਕਿਸੇ ਦੀ ਮਾੜੀ।
ਅੱਛਾ ਤੇ ਠੀਕ ਹੈ ਬਾਈ ਜੀ।
ਅਸੀਂ ਤਾਂ ਮਈਆਂ ਚੁਣ ਕੇ ਲੈ ਆ।
ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਇਹਦਾ ਮੁੱਲ ਡੇਢ ਲੱਖ ਰੁਪਈਆ।
ਕਿੱਥੇ ਤੱਕ ਛੱਡ ਦੋਗੇ ਲਾਸਟ?
ਇਹ ਚਾਲੀ ਦੀ।
ਪੱਕਾ?
ਹਾਂਜੀ ਹਾਂਜੀ।
ਠੀਕ ਹੈ ਬਾਈ। ਬਾਈ ਤੋੜ ਦੋਗੇ ਮੜੀ ਜੀ?
ਤੋਰ ਸ਼ੰਮੇ।
ਤੇ ਬਹੁਤ ਹੀ ਸ਼ਾਨਦਾਰ ਕੁਆਲਿਟੀ ਬਾਈ ਜੀ ਤੇ ਟੌਪ ਦਾ ਪਸ਼ੂ ਬਾਈ ਜੀ। ਤੇ ਰੇਟ ਜਾਇਜ਼ ਰੱਖਤਾ ਬਾਈਆਂ ਨੇ ਲੈਣ ਦੇਣ ਵਾਲਾ। ਤੇ ਦੁੱਧ ਵਾਲਾ ਪਸ਼ੂ ਬਾਈ ਜੀ। ਤੇ ਕੱਦ ਕਾਠ ਝੋਟੀ ਤੇ ਚੰਗਾ ਏ ਤੇ ਪੂਰੀ ਸ਼ਾਨਦਾਰ ਟੌਪ ਕੁਆਲਿਟੀ ਚ ਬਾਈ ਜੀ। ਤੇ ਬਾਈਆਂ ਕੋਲੇ ਬਾਈ ਚੰਗੇ ਪਸ਼ੂ ਹੁੰਦੇ ਨੇ। ਤੇ ਥਣਾਂ ਵਿੱਚ ਦੇਖੋ ਬਰਾਬਰ ਦਾ ਗੈਪ ਹੈ ਤੇ ਪੂਰੇ ਨਿਖੜਵੇਂ ਥਣ ਨੇ। ਤੇ ਕੱਦ ਕਾਠ ਬਹੁਤ ਹੈ ਝੋਟੀ ਦਾ ਤੇ ਸਿੰਗਾਂ ਦੀ ਬਾਈ ਖੁੰਡੀ ਪੂਰੀ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਬਾਈ ਜੀ। ਤੇ ਸਾਫ ਸੁਥਰਾ ਪਸ਼ੂ ਬਾਈ ਜੀ ਦੁੱਧ ਵਾਲਾ। ਤੇ ਬਾਕੀ ਸਿੰਗਾਂ ਦੀ ਪੂਰੀ ਖੁੰਡੀ ਹੈ।
ਮੁੰਨਾ ਭਾਈ ਤੇ ਹਲੇ ਤੇ ਕੇ ਟਕਾ ਕੇ ਪਾ ਦੇ ਰਾਲ ਵਾਲੀ।
ਉਦਾਂ ਸੀਲ ਹੈ ਬਾਈ ਧਾਰ ਤੁਰ ਨੂੰ ਪੂਰੀ
ਜਮੀ ਧਾਰ ਦਾ ਯਾਰ ਹਰਿਆਣਾ ਸਾਰਾ ਸੀਲ ਆ।
ਬਸ ਠੀਕ ਹੈ ਬਾਈ ਜੀ।
ਹਰਿਆਣਾ ਦੀ ਮੈਂ ਬਾਰਾਂ ਤੇਰਾਂ ਕਿਲੋ ਤੋਂ ਉੱਪਰ ਚੱਲਦੀ ਆ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਅੱਜ ਲੈ ਕੇ ਆਇਆ ਚਾਰ, ਇੱਕ ਵਿੱਗੀ, ਤਿੰਨ ਰਹਿੰਦੀਆਂ ਨੇ, ਉਹ ਵੀ ਲਵ ਲਵੀ ਲੱਗਿਆ ਪਿਆ ਕੰਮ ਮਿਨੀ ਦਾ ਵੀ ਇਹਦਾ ਵੀ ਆਹ ਕਿਹਾ ਪਿਆ ਕੰਮ ਆ ਸਵੇਰੇ ਸਵੇਰੇ।
ਅੱਛਾ ਤਿੰਨ ਬਸ ਨਿਬੜੇ ਅੱਜ ਹੋ ਜਾਣੇ ਤਾਂ ਲੱਗਦਾ ਪਤਾ ਹੀ ਹੈ। ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ ਲਾਸਟ ਬਾਈਆਂ ਕੋਲੇ। ਇਹ ਵੀ ਬੜੀ ਸ਼ਾਨਦਾਰ ਕੁਆਲਿਟੀ ਹੈ। ਚੈੱਕ ਕਰੋ ਬਾਈ ਕੱਦ ਕਾਠ ਝੋਟੀ ਦਾ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਪੂਰੀ ਟੌਪ ਕੁਆਲਿਟੀ 'ਚ ਚੰਗਾ ਥਣ ਤੋਂ ਲੱਗਿਆ ਬਾਈ ਝੋਟੀ ਦੇ। ਤੇ ਬਾਈ ਇਹ ਝੋਟੀ ਇਹ ਵੀ ਕਿਹੜੇ ਸੂਏ ਬਾਈ? ਇਹ ਪਹਿਲੇ ਕਿ ਦੂਜੇ?
ਇਹ ਪਹਿਲਣ ਪਹਿਲਣ ਪਹਿਲਣਾ ਵੀਰੇ।
ਪਹਿਲਣੇ ਵੀਰੇ। ਠੀਕ ਹੈ। ਕਿੰਨੇ ਦੰਦ ਆ ਵੀਰੇ ਇਹ?
ਚਾਰ ਦੰਦ ਦਾ।
ਅੱਛਾ ਚਾਰ ਦੰਦ ਹੈ। ਤੇ ਦੁੱਧ ਕਿੰਨਾ ਕੁ ਥੱਲੇ ਬਾਈ ਇਹਦੇ?
ਦੁੱਧ ਵਾਲੇ ਪਰਸੋਂ ਸੂਈ ਆ, ਦਸ ਬਾਰਾਂ ਕਿਲੋ ਹੈਗਾ ਯਾਰ।
ਆਊਗੀ ਜਾਊਗੀ ਆਰਾਮ ਨਾਲ ਬਾਰਾਂ ਤੇਰਾਂ ਬਾਰਾਂ ਬਾਈ। ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਇਹਦਾ?
ਮੁੱਲ ਇੱਕ ਸੱਤਰ,
ਅੱਛਾ ਕਿੱਥੇ ਤੱਕ ਛੱਡ ਦੋਗੇ ਲਾਸਟ?
ਡੇਢ ਦੀ।
ਪੱਕਾ ਬਾਈ? ਠੀਕ ਹੈ ਬਾਈ ਜੀ। ਤੇ ਸਿੰਗਾਂ ਸੁੰਗਾਂ ਦੀ ਸ਼ਾਨਦਾਰ ਕੁਆਲਿਟੀ ਹੈ ਬਾਈ ਜੀ। ਤੇ ਇਹਦਾ ਵੀ ਆਪਾਂ ਤੁਹਾਨੂੰ ਤੋਰਾ ਫੇਰਾ ਦਿਖਾ ਦਿੰਦੇ ਇੱਕ ਵਾਰੀ ਝੋਟੀ ਦਾ। ਚੰਗਾ ਥਣ ਥੁਣ ਲੱਗਿਆ ਬਾਈ ਜੀ ਤੇ ਕੱਦ ਕਾਠ ਚੰਗਾ ਬਾਈ ਜੀ ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ ਤੇ ਟੌਪ ਦਾ ਪਸ਼ੂ ਬਾਈ ਜੀ। ਠੀਕ ਹੈ ਬਾਈ ਜੀ। ਤੇ ਬਾਈ ਤੋ ਗੇੜਾ ਦੇ ਦੂੰਗਾ ਇਹਨੂੰ?
हाँ, तोड़ने ਵੀਰੇ ਮੂਹਰੀ ਕੱਢ ਲਈ ਮਾੜੀ।
ਠੀਕ ਹੈ ਬਾਈ ਜੀ। ਚੰਗਾ ਕੱਦ ਕਾਠ ਦੀ ਝੋਟੀ ਹੈ ਤੇ ਪੂਰਾ ਸ਼ਾਨਦਾਰ ਪਸ਼ੂ ਹੈ ਬਾਈ ਜੀ, ਟੌਪ ਕੁਆਲਿਟੀ ਚ ਤੇ ਥਣ ਥੁਣ ਚੰਗਾ ਲੱਗਿਆ ਬਾਈ ਝੋਟੀ ਦੇ। ਤੇ ਬਾਈਆਂ ਚੱਲ ਰਿਹਾ ਹਾਰ ਸ਼ਿੰਗਾਰ ਦਾ ਕੰਮ। ਆਪਾਂ ਰਿਕੁਐਸਟ ਕੀਤੀ ਸੀਗੀ ਬਾਈ ਨੂੰ ਤੇ ਬਾਈ ਨੇ ਵੀਡੀਓ ਪਵਾਤੀ ਆਪਣੀ। ਤੇ ਬਾਈ ਕੋਲ ਪੂਰੀ ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਤੇ ਚੰਗਾ ਕੱਦ ਕਾਠ ਦੀ ਮਾਲਕਣ ਬਾਈ ਝੋਟੀ, ਟੌਪ ਦਾ ਪਸ਼ੂ ਦੁੱਧ ਵਾਲਾ। ਤੇ ਚੈੱਕ ਕਰ ਸਕਦੇ ਤੁਸੀਂ ਤੋਰ ਤੋਰਾ ਫੇਰਾ ਚੰਗਾ ਝੋਟੀ ਦਾ ਤੇ ਸ਼ਾਨਦਾਰ ਪਸ਼ੂ ਬਾਈ ਜੀ ਟੌਪ ਕੁਆਲਿਟੀ ਚ। ਤੇ ਥਣ ਥੁਣ ਚੰਗਾ ਬਾਈ ਜੀ। ਸਭ ਤੋਂ ਵੱਡੀ ਗੱਲ ਹੁੰਦੀ ਹੈ ਅਟਰ ਕੁਆਲਿਟੀ ਸਾਫ ਸੁਥਰੀ ਹੋਵੇ ਤੇ ਪਸ਼ੂ ਬਾਈ ਮੇਲਿਆਂ ਦਾ ਸ਼ਿਕਾਰ ਹੋ ਜਾਂਦੇ ਜੀ ਸ਼ਿੰਗਾਰ ਜੀ। ਤੇ ਬਾਈ ਕੋਲ ਲਵਾਂਗੇ ਪੂਰਾ ਐਡਰੈਸ ਤੇ ਪੂਰੀ ਲਵਾਂਗੇ ਜਾਣਕਾਰੀ।
ਉਹ ਪਤਾ ਨਹੀਂ ਕਿਹੜਾ ਹੀ ਫਿਰ ਕਹੀਂ ਰੋਡ ਤੋਂ ਚਲ ਗਏ। ਹਾਂ,
ਥਣ ਥੁਣ ਚੰਗਾ ਬਾਈ ਜੀ।
ਇੱਕ ਲੱਖ ਅੱਸੀ ਹਜ਼ਾਰ ਰੁਪਿਆ, ਪੰਦਰਾਂ ਕਿਲੋ ਦੁੱਧ ਆ, ਚੌਦਾਂ ਦੀ ਆਟੋ।
ਬਾਈ ਆਪਣਾ ਨਾਮ ਕੀ ਵੀਰੇ ਆਪਣਾ ਪੂਰਾ ਜੀ?
ਦੱਸ ਬਈ।
ਮੇਰਾ ਨਾਮ ਜਗਦੀਪ ਸਿੰਘ ਆ ਬਾਈ, ਖੇੜੀ ਕੇ ਆ, ਸੰਗਰੂਰ ਆ।
ਪਿੰਡ ਕਿਹੜਾ ਪੈ ਜਾਂਦਾ ਵੀਰੇ? ਅੱਛਾ, ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ। ਤੇ ਬਾਈ ਜੀ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਬਾਈ?
ਆਪਾਂ ਸਾਰੀਆਂ ਮੰਡੀਆਂ ਲਾਉਣੇ ਬਾਈ,
ਠੀਕ ਹੈ,
ਸਾਰੀ ਤੋਂ ਲੈ ਕੇ ਜੱਟ
ਧਨੌਲਾ, ਰਾਮਪੁਰਾ ਵਾਧੂ ਬਾਈ।
ਘਰੇ ਪਸ਼ੂ ਹੁੰਦੇ ਆਪਣੇ ਜੀ? ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਕਰੇ ਹੁਣ ਵੀ ਚੌਦਾਂ ਖੜੀਆਂ ਨੇ
ਤੇ ਮੋਬਾਈਲ ਨੰਬਰ ਦੱਸ ਦੋਗੇ ਵੀਰੇ?
ਬਾਹਠ ਤਿੰਨ ਤਰਾਨਵੇਂ ਛੇ ਮੈਨੂੰ ਦੇ ਦੇ, ਪੰਤਾਲੀ ਇੱਕ ਅੜਤਾਲੀ।
ਹਾਂਜੀ, ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਵਪਾਰ ਦਾ ਕੰਮ ਕਰਦੇ ਨੂੰ?
ਦੂਜੀ ਪੀੜ੍ਹੀ।
ਅੱਛਾ, ਦੂਜੀ ਪੀੜ੍ਹੀਆਂ ਦਾ ਪੀੜ੍ਹੀਆਂ ਦਾ ਹੋ ਗਿਆ ਹੁਣ ਤਾਂ ਹੈ ਜੀ।
ਪਹਿਲਾਂ ਲਾਣੇਦਾਰ ਕਰਦਾ ਸੀ। ਹਾਂ, ਪੀੜ੍ਹੀ ਵਾਲਾ ਕੰਮ ਚੱਲਦਾ ਜੀ।
ਤੇ ਮੋਬਾਈਲ ਨੰਬਰ ਕਰੋਗੇ ਸ਼ੇਅਰ ਬਾਈ ਜੀ?
ਹਾਂ ਹਾਂ, ਨੜਿਨਵੇਂ ਇੱਕ ਸੌ ਸਤਵੰਜਾ ਅਠਤਾਲੀ ਪੰਜ ਸੌ ਸੋਲਾਂ।
ਠੀਕ ਹੈ ਬਾਈ ਜੀ।
ਚੌਦਾਂ ਝੋਟੀਆਂ ਖੜੀਆਂ ਨੇ, ਕਿਹਨੇ ਘਰੋਂ ਲੈਣੀਆਂ ਘਰੋਂ ਵੀ ਲਿਆ ਸਕਦਾ।
ਅੱਛਾ, ਘਰੇ ਫੋਨ ਕਰਕੇ ਆ ਸਕਦਾ ਬੰਦਾ?
ਹਾਂ ਜੀ, ਕਦੋਂ ਮਰਜ਼ੀ ਆਵੇ, ਚੌਦਾਂ ਖੜੀਆਂ ਨੇ ਹੁਣ।
ਠੀਕ ਹੈ ਬਾਈ ਜੀ। ਸਾਰਾ ਹਰਿਆਣੇ ਦੀ ਮਾਲ ਆਪਣੇ ਕੋਲ?
ਸਾਰਾ ਹੀ ਹਰਿਆਣਾ, ਪਹਿਲਾ ਦੂਜਾ ਤੀਜਾ ਸੂਆ ਨਹੀਂ ਹੋਊਗਾ।
ਠੀਕ ਹੈ ਬਾਈ, ਠੀਕ ਹੈ। ਆਪਣਾ ਨਾਮ ਕੀ ਵੀਰੇ?
ਮੇਰਾ ਉਹਨਾਂ ਦਾ ਮੋਟੂ ਆ ਵੀਰੇ।
ਅੱਛਾ, ਠੀਕ ਹੈ ਬਾਈ ਜੀ। ਤੇ ਬਾਈ ਚੰਗਾ ਕੰਮ ਹੈ ਬਾਈਆਂ ਦਾ ਜੀ। ਮੋਹਰਾ ਤੇ ਪਸ਼ੂ ਜ਼ਿਆਦਾ ਹੁੰਦੇ ਬਾਈਆਂ ਕੋਲੇ, ਬਾਕੀ ਫਲੂਣ ਆ ਦੁੱਗਣ ਝੋਟੀਆਂ ਹੁੰਦੀਆਂ ਬਾਈਆਂ ਕੋਲੇ, ਜ਼ਿਆਦਾਤਰ ਝੋਟੀਆਂ ਦੀ ਕੰਮ ਹੈ ਤੇ ਚੰਗੇ ਪਸ਼ੂ ਹੁੰਦੇ ਨੇ। ਤੇ ਬਾਕੀ ਆਪਾਂ ਬਾਈਆਂ ਦਾ ਨੰਬਰ ਵੀਡੀਓ ਵਿੱਚ ਪਾਤਾ ਤੁਹਾਡੇ ਨਾਲ, ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਨਾਲ ਜੀ। ਤੇ ਚੰਗੇ ਦੁੱਧ ਵਾਲੇ ਪਸ਼ੂ ਹੁੰਦੇ ਨੇ ਜੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀ, ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਪੂਰੇ ਸ਼ਾਨਦਾਰ ਪਸ਼ੂ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਬਾਕੀ ਜਿਹੜੇ ਵੀਰ ਮੰਡੀ ਵਿੱਚ ਨਹੀਂ ਆਏ, ਸਾਰੇ ਵੀਰਾਂ ਨੂੰ ਬੇਨਤੀ ਮੰਡੀ ਜ਼ਰੂਰ ਆਇਆ ਕਰੋ ਤੇ ਪਸ਼ੂ ਤੁਸੀਂ ਆਪਣੀ ਤਸੱਲੀ ਨਾਲ ਚੈੱਕ ਕਰਕੇ ਇੱਥੇ ਲੈ ਕੇ ਜਾ ਸਕਦੇ ਹੋ ਜੀ। ਤੇ ਸਾਰੇ ਵੀਰਾਂ ਨੂੰ ਆਪਣੀ ਇਹੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਪਸ਼ੂ ਵਾਧੂ ਆਉਂਦੇ ਨੇ ਮੰਡੀ 'ਚ। ਤੁਸੀਂ ਆਪਣੀ ਤਸੱਲੀ ਨਾਲ ਪੂਰੀ ਚੈੱਕ ਕਰਕੇ ਮੱਝ ਜਾਂ ਝੋਟੀ ਲੈ ਕੇ ਜਾ ਸਕਦੇ ਹੋ। ਬਾਕੀ ਆਪਣੇ ਮੇਨ ਮਕਸਦ ਇਹ ਹੁੰਦਾ ਤੁਹਾਨੂੰ ਪਸ਼ੂਆਂ ਦੇ ਰੇਟ ਤੱਕ ਜਾਣੂ ਕਰਾਉਣਾ ਵੀ ਕੀ ਰੇਟ ਚੱਲ ਰਿਹਾ ਇਸ ਟਾਈਮ ਤੇ ਪੂਰੀ ਉਹਦੇ ਬਾਰੇ ਜਾਣਕਾਰੀ ਦੇਣਾ ਬਾਈ ਜੀ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ। ਆਪਾਂ ਛੋਟੀ ਛੋਟੀ ਵੱਡੀ ਤੋਂ ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ ਜੀ ਬਾਈ ਜੀ। ਤੇ ਜਿਹੜੇ ਵੀਰ ਆਪਣੇ ਜੁੜੇ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਬਾਕੀ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆਪਾਂ ਅੱਗੇ ਇੱਕ ਹੋਰ ਝੋਟੀ। ਠੀਕ ਹੈ ਬਾਈ ਜੀ। ਤੇ ਚੰਗੇ ਪਸ਼ੂ ਹੁੰਦੇ ਨੇ ਬਾਈਆਂ ਕੋਲੇ, ਸ਼ਾਨਦਾਰ ਪਸ਼ੂ ਹੁੰਦੇ ਨੇ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਆਪਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਟੌਪ ਕਲਾਸ ਦੀਆਂ ਝੋਟੀਆਂ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਤੇ ਚੰਗੇ ਪਸ਼ੂ ਸ਼ਾਨਦਾਰ। ਤੇ ਬਾਕੀ ਬਾਈ ਜੀ ਆਪਾਂ ਫੇਸਬੁੱਕ ਤੇ ਵੀ ਚੈਨਲ ਸਟਾਰਟ ਕੀਤਾ ਹੈ, ਉੱਥੇ ਵੀ ਜਾ ਕੇ ਜ਼ਰੂਰ ਫੋਲੋ ਕਰ ਲਿਓ ਤੇ ਇੰਸਟਾਗ੍ਰਾਮ ਤੇ ਵੀ। ਤੇ ਬਾਕੀ ਬਾਈ ਜੀ ਸ਼ਾਨਦਾਰ ਝੋਟੀਆਂ ਸੀਗੀਆਂ ਬਾਈਆਂ ਕੋਲ ਤਿੰਨੇ, ਪੂਰੇ ਟੌਪ ਕਲਾਸ ਦੀਆਂ। ਤੇ ਬਾਕੀ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਕਮੀ ਪੇਸ਼ੀ ਹੁੰਦੀ ਬਾਈ ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਆਪਾਂ ਹਰ ਇੱਕ ਕਮੀ ਪੇਸ਼ੀ ਦੂਰ ਕਰਕੇ ਤੁਹਾਡੇ ਤੱਕ ਵੀਡੀਓ ਲੈ ਕੇ ਆਉਂਦੇ ਆ। ਤੇ ਬਾਕੀ ਬਾਈ ਮੰਡੀ ਦਾ ਮਾਹੌਲ ਵਧੀਆ ਤੇ ਚੰਗੇ ਪਸ਼ੂ ਆਏ ਹੋਏ ਨੇ ਇੱਥੇ ਜੀ। ਤੇ ਮੀਣੀ ਦੇ ਇੱਕ ਚਾਹਵਾਨ ਮੀਣੀ ਮੱਝ ਝੋਟੀ ਲੈਣ ਦਾ, ਤੇ ਅੱਜ ਮੰਡੀ ਵਿੱਚ ਮੀਣੀ ਵੀ ਆਈ ਹੋਈ ਹੈ ਤੇ ਬਾਈ ਲੈ ਸਕਦਾ ਜੀ ਕੋਈ ਫੋਨ ਕਰਕੇ। ਤੇ ਬਾਕੀ ਬਾਈਆਂ ਕੋਲੇ ਚੰਗੇ ਪਸ਼ੂ ਹੁੰਦੇ ਨੇ, ਘਰੇ ਵੀ ਖੜੇ ਹੁੰਦੇ ਨੇ, ਤੁਸੀਂ ਫੋਨ ਕਰਕੇ ਪੂਰੀ ਆਪਣੀ ਤਸੱਲੀ ਕਰਕੇ ਦੁੱਧ ਵਗੈਰਾ ਚੈੱਕ ਕਰਕੇ ਆਪਣੀ ਲੈ ਕੇ ਜਾ ਸਕਦੇ ਬਾਈਆਂ ਕੋਲੋਂ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਤੇ ਪਸ਼ੂ ਚੰਗਾ ਹੋਵੇ ਤੇ ਪੈਸਾ ਵੀ ਨਹੀਂ ਰੁਕਦਾ ਬਾਈ ਜੀ। ਤੇ ਪੂਰੀ ਤਸੱਲੀ ਕਰਕੇ ਤੁਸੀਂ ਬਾਈ ਕਹਿੰਦਾ ਆਪਣੇ ਘਰੇ ਚੋ ਕੇ ਵੀ ਲੈ ਕੇ ਜਾ ਸਕਦੇ ਹੋ ਬਾਈ ਜੀ।
ਤੇ ਬਾਕੀ ਬਾਈਆਂ ਦਾ ਕੰਮ ਪੂਰਾ ਸਾਫ ਸੁਥਰਾ ਬਾਈ ਜੀ, ਤੇ ਪੂਰਾ ਸ਼ਾਨਦਾਰ ਕੰਮ ਹੈ ਬਾਈ ਜੀ। ਤੇ ਟੌਪ ਕੁਆਲਿਟੀ ਦੇ ਪਸ਼ੂ ਆਉਂਦੇ ਨੇ ਬਾਈਆਂ ਕੋਲੇ, ਤੇ ਪੂਰੇ ਟੌਪ ਸ਼ਾਨਦਾਰ ਕੁਆਲਿਟੀ ਹੁੰਦੀ ਹੈ ਬਾਈ ਜੀ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਨੂੰ ਜੀ। ਤੇ ਆਪਾਂ ਪੂਰੀ ਵੀਡੀਓ ਫੇਸਬੁੱਕ ਤੇ ਵੀ ਪਾਉਂਦੇ ਆ ਬਾਈ ਜੀ, ਤੇ ਉੱਥੇ ਵੀ ਮੇਰਾ ਵੀ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਤੇ ਬਾਕੀ ਜੇ ਕੋਈ ਗਲਤ ਗਲਤੀ ਹੁੰਦੀ ਹੈ ਤਾਂ ਉਹਦੇ ਆਪਾਂ ਮਾਫੀ ਤੇ ਚਾਹੁੰਦੇ ਆ ਜੀ। ਤੇ ਬਾਕੀ ਸਾਰੇ ਵੀਰਾਂ ਦਾ ਜੋ ਡੇਅਰੀ ਫਾਰਮਿੰਗ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਬਹੁਤ ਬਹੁਤ ਧੰਨਵਾਦ ਬਾਈ ਜੀ।